ਹੈਲੋ ਸਟੂਡੈਂਟਸ, ਅੱਜ ਅਸੀਂ ਕਰਾਂਗੇ ਪ੍ਰੋਫੈਸਰ ਮੋਹਨ ਸਿੰਘ ਦੇ ਜੀਵਨ ਤੇ ਉਸਦੀ ਕਾਵਿ ਕਲਾ ਦੀਆਂ ਵਿਸ਼ੇਸ਼ਤਾਵਾਂ। ਠੀਕ ਹੈ। ਪ੍ਰੋਫੈਸਰ ਮੋਹਨ ਸਿੰਘ ਦਾ ਜਿਹੜਾ ਜਨਮ ਹੋਇਆ ਸੀ ਵੀਹ ਅਕਤੂਬਰ ਉੱਨੀ ਸੌ ਪੰਜ ਈਸਵੀ ਨੂੰ ਮਰਦਾਨ, ਸੂਬਾ ਸਰਹੰਦ, ਪਾਕਿਸਤਾਨ ਵਿਖੇ ਡਾਕਟਰ ਜੋਧ ਸਿੰਘ ਦੇ ਘਰ ਜਿਹੜਾ ਹੋਇਆ ਸੀਗਾ। ਮੁੱਢਲੀ ਵਿੱਦਿਆ ਉਸਨੇ ਧਮਿਆਲ, ਜ਼ਿਲ੍ਹਾ ਰਾਵਲਪਿੰਡੀ ਵਿੱਚ ਪ੍ਰਾਪਤ ਕੀਤੀ। ਉਸ ਨੂੰ ਪੜ੍ਹਨ ਨਾਲੋਂ ਫਿਰਨ ਤੁਰਨ ਦਾ ਵਧੇਰੇ ਚਾਅ ਸੀ। ਉਹ ਸੂਫੀਆਂ ਦੇ ਤਕੀਆਂ ਤੇ ਰੰਗਾਂ ਤਮਾਸ਼ਿਆਂ ਵਿੱਚ ਬੜੇ ਚਾਅ ਨਾਲ ਜਾਂਦਾ ਸੀ। ਉਸ ਨੇ ਉੱਨੀ ਸੌ ਵੀਹ ਇੱਕੀ ਵਿੱਚ ਅੱਧਵਾਲ ਵਿਖੇ ਇੱਕ ਅਕਾਲੀ ਕਾਨਫਰੰਸ ਵਿੱਚ ਸਾਡਾ ਗੁਰੂ ਤੇ ਗੁਰੂ ਦਾ ਬਾਗ ਸਾਡਾ ਕਵਿਤਾ ਪੜ੍ਹੀ, ਜੋ ਕਿ ਬਹੁਤ ਪਸੰਦ ਕੀਤੀ ਗਈ ਤੇ ਇਸ ਬਦਲੇ ਉਸ ਨੂੰ ਇਨਾਮ ਮਿਲਿਆ, ਜਿਸ ਤੋਂ ਉਤਸ਼ਾਹਿਤ ਹੋ ਕੇ ਉਹ ਕਵੀ ਦਰਬਾਰਾਂ ਵਿੱਚ ਹਿੱਸਾ ਲੈਣ ਲੱਗਾ। ਉੱਨੀ ਸੌ ਤੇਈ ਵਿੱਚ ਉਸਨੇ ਓਰੀਐਂਟਲ ਕਾਲਜ ਲਾਹੌਰ ਤੋਂ ਮੁਨਸ਼ੀ ਫਾਜ਼ਲ ਪਾਸ ਕੀਤੀ। ਇਸ ਸਮੇਂ ਉਸਦਾ ਵਿਆਹ ਇੱਕ ਮੁਟਿਆਰ ਬਸੰਤ ਨਾਲ ਹੋਇਆ, ਜਿਸ ਦੇ ਉੱਨੀ ਸੌ ਸਤਾਈ ਵਿੱਚ ਮਰਨ ਨਾਲ ਮੋਹਨ ਸਿੰਘ ਵਿੱਚ ਕਾਵਿਕ ਰੁਚੀਆਂ ਹੋਰ ਵੀ ਤੀਬਰ ਹੋਈਆਂ। ਕੁਝ ਸਮਾਂ ਉਹ ਖਾਨੇਵਾਲ ਦੇ ਹਾਈ ਸਕੂਲ ਵਿੱਚ ਅਧਿਆਪਕ ਰਿਹਾ। ਫਿਰ ਉਸਨੇ ਉੱਨੀ ਸੌ ਇਕੱਤੀ ਤੇਤੀ ਵਿੱਚ ਫਾਰਸੀ ਦੀ ਐਮ ਐਮ ਏ ਪਾਸ ਕੀਤੀ। ਫਿਰ ਉਹ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਫਾਰਸੀ ਦਾ ਪ੍ਰੋਫੈਸਰ ਲੱਗ ਗਿਆ। ਇੱਥੇ ਉਸ ਦਾ ਮੇਲ ਪ੍ਰਿੰਸੀਪਲ ਤੇਜਾ ਸਿੰਘ ਤੇ ਸੰਤ ਸਿੰਘ ਸ਼ੇਖੋਂ ਨਾਲ ਹੋਇਆ। ਇਹਨਾਂ ਦੋਹਾਂ ਦਾ ਮੋਹਨ ਸਿੰਘ ਉੱਤੇ ਕਾਫੀ ਪ੍ਰਭਾਵ ਪਿਆ ਤੇ ਦੋਹਾਂ ਨੇ ਉਸ ਨੂੰ ਲਿਖਣ ਦੀ ਪ੍ਰੇਰਣਾ ਦਿੱਤੀ। ਠੀਕ ਹੈ। ਉੱਨੀ ਸੌ ਉਨਤਾਲੀ ਵਿੱਚ ਮੋਹਨ ਸਿੰਘ ਨੇ ਨੌਕਰੀ ਛੱਡ ਕੇ ਪੰਜ ਦਰਿਆ ਮਾਸਿਕ ਪੱਤਰ ਜਾਰੀ ਕੀਤਾ ਤੇ ਹਿੰਦ ਪਬਲਿਸ਼ਰਜ਼ ਲਿਮਟਿਡ ਨਾਂ ਦੀ ਕੰਪਨੀ ਖੋਲ੍ਹ ਕੇ ਪੁਸਤਕਾਂ ਛਾਪਣ ਤੇ ਵੇਚਣ ਦਾ ਕੰਮ ਆਰੰਭ ਕੀਤਾ। ਲੰਮੀ ਬਿਮਾਰੀ ਕਾਰਨ ਉਸਨੇ ਕੰਪਨੀ ਬੰਦ ਕਰ ਦਿੱਤੀ ਤੇ ਖਾਲਸਾ ਕਾਲਜ ਪਟਿਆਲਾ ਵਿੱਚ ਪ੍ਰੋਫੈਸਰ ਲੱਗ ਗਿਆ। ਫਿਰ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਇਮੈਰੀਟਸ ਲੱਗ ਰਿਹਾ। ਪੰਜ ਮਈ ਉੱਨੀ ਸੌ ਸਤੱਤਰ ਨੂੰ ਉਹ ਚਲਾਣਾ ਕਰ ਗਿਆ। ਅੱਗੇ ਉਹਨਾਂ ਦੀ ਰਚਨਾ ਤੇ ਕਾਵਿ ਕਲਾ ਕੀ ਸੀ? ਪ੍ਰੋਫੈਸਰ ਮੋਹਨ ਸਿੰਘ ਦਾ ਸਭ ਤੋਂ ਪਹਿਲਾ ਕਾਵਿ ਸੰਗ੍ਰਹਿ ਚਾਰ ਹੰਝੂ ਸੀ, ਜਿਸ ਵਿੱਚ ਉਸਨੇ ਚਾਰ ਕਵਿਤਾਵਾਂ ਨੂਰ ਜਹਾਂ, ਅਨਾਰਕਲੀ, ਬਸੰਤ ਅਤੇ ਰੱਬ ਰੱਬ ਛਪਵਾਈਆਂ। ਮਗਰੋਂ ਉਸਨੇ ਇਹ ਕਵਿਤਾਵਾਂ ਸਾਵੇ ਪੱਤਰ ਉੱਨੀ ਸੌ ਛਿਹੱਤਰ ਛੱਤੀ ਈਸਵੀ ਕਾਵਿ ਸੰਗ੍ਰਹਿ ਵਿੱਚ ਛਪਾ ਛਾਪ ਦਿੱਤੀਆਂ। ਉਸਨੇ ਕੋਈ ਅੱਠ ਕਾਵਿ ਸੰਗ੍ਰਹਿ ਰਚੇ। ਸਾਵੇ ਪੱਤਰ ਵਿੱਚ ਉਹ ਚਾਲੀ ਕੁ ਕਵਿਤਾਵਾਂ ਹਨ। ਚਾਰ ਹੰਝੂ ਉਸਦੀ ਉਪਰੋਕਤ ਕਵਿਤਾਵਾਂ ਤੋਂ ਬਿਨਾਂ ਛੱਤੋ ਦੀ ਬੇਰੀ, ਸੈਦਾ ਤੇ ਸਬਜ਼ਾਂ, ਅੰਬੀ ਦੇ ਬੂਟੇ ਥੱਲੇ, ਖੂਹ ਦੀ ਗਾਂਧੀ ਉੱਤੇ, ਸੂਹਾਂ ਦੀ ਕੰਧੀ ਪ੍ਰੀਤ ਗਾਥਾਵਾਂ ਹਨ। ਠੀਕ ਹੈ, ਇਹਨਾਂ ਦੇ ਛੰਦ ਨਵੇਂ ਹਨ, ਬਿਆਨ ਰੌਚਕ ਤੇ ਜਜ਼ਬੇ ਭਰਪੂਰ ਹਨ, ਸ਼ਬਦ ਚੋਣ ਸੁੰਦਰ ਤੇ ਸੁੰਦਰ ਨੇ, ਭਾਵਾਂ ਦੇ ਅਨੁਕੂਲ ਹੈ। ਗੁਲੇਲੀ, ਸਿੰਧਣ, ਸਿੱਖੀ ਤੇ ਜਵਾਨੀ ਇਸ ਸੰਗ੍ਰਹਿ ਦੀਆਂ ਹੋਰ ਪ੍ਰਸਿੱਧ ਰਚਨਾਵਾਂ ਹਨ। ਅੱਗੇ ਕਸੁੰਭੜਾ ਉੱਨੀ ਸੌ ਛੱਤੀ ਤੋਂ ਉੱਨੀ ਸੌ ਉਨਤਾਲੀ ਦੀਆਂ ਕਵਿਤਾਵਾਂ ਦਾ ਸੰਗ੍ਰਹਿ ਹੈ। ਕੁੜੀ ਪੋਠੋਹਾਰ ਦੀ, ਤਾਜ ਮਹਿਲ, ਭਗਤੀ ਬੇ ਬੇਵੱਡੀ, ਰਾਣੀ ਸਾਹਿਬ ਕੌਰ ਤੇ ਦੋ ਤਿਤਲੀਆਂ ਇਸ ਸੰਗ੍ਰਹਿ ਦੀਆਂ ਪ੍ਰਸਿੱਧ ਕਵਿਤਾਵਾਂ ਹਨ। ਅਧਵਾਟੇ ਕਾਵਿ ਸੰਗ੍ਰਹਿ ਉੱਨੀ ਸੌ ਚਾਲੀ ਵਿੱਚ ਛਪਿਆ। ਸਤਸੰਗ, ਅਧਵਾਟੇ, ਸੁਗੜੀ ਵਿੱਚ ਕਲਾਵੇ ਅਤੇ ਪਸ਼ੂ ਇਸ ਸੰਗ੍ਰਹਿ ਦੀਆਂ ਉੱਤਮ ਕਵਿਤਾਵਾਂ ਹਨ। ਇਹ ਸੰਗ੍ਰਹਿ ਕਵੀ ਦੇ ਪਿਆਰ, ਨੈਕਸਟ ਪੇਜ ਤੇ ਕਵੀ ਦੇ ਪਿਆਰ ਸੌਰੀ ਤੇ ਸਮਾਜਿਕ ਚੇਤਨਾ ਦੇ ਅਧਵਾਟੇ ਰਹਿਣ ਵੱਲ ਸੰਕੇਤ ਕਰਦਾ ਹੈ। ਕੱਚ ਸੱਚ ਕਾਵਿ ਸੰਗ੍ਰਹਿ ਉੱਨੀ ਸੌ ਪੰਤਾਲੀ ਵਿੱਚ ਛਪਿਆ ਇਹਨਾਂ ਦਾ। ਇਸ ਵਿਚਲੀਆਂ ਕੁਝ ਕਵਿਤਾਵਾਂ ਜਿਹੜੀਆਂ ਸੀਗੀਆਂ, ਜਿਹੜੀਆਂ ਨਿੱਜੀ ਪ੍ਰੀਤ ਦੀ ਉਪਜ ਹਨ ਤੇ ਕੁਝ ਸਮਾਜਿਕ ਚੇਤਨਾ ਦੀ। ਠੀਕ ਹੈ, ਇਸ ਸੰਗ੍ਰਹਿ ਵਿੱਚ ਉਹ ਨਿੱਜੀ ਪ੍ਰੀਤ ਨੂੰ ਗੱਚ ਤੇ ਸਮਾਜਿਕ ਚੇਤਨਾ ਸੱਚ ਕਰਾਰ ਦਿੰਦਾ ਹੈ, ਕੱਚ ਤੇ ਸੱਚ ਕਰਾਰ ਦਿੰਦਾ। ਇਸ ਸੰਗ੍ਰਹਿ ਦੇ ਅੰਤ ਵਿੱਚ ਇੱਕ ਦਰਜਨ ਦੇ ਕਰੀਬ ਰਵਾਈਆਂ ਹਨ, ਜਿਨ੍ਹਾਂ ਵਿੱਚ ਉਮਰ ਉਮਰ ਖਿਆਮ ਵਰਗਾ ਰੰਗ ਤੇ ਨਸ਼ਾ ਹੈ। ਉਹ ਉਸ ਦਾ ਕਾਵਿ ਸੰਗ੍ਰਹਿ ਆਵਾਜ਼ਾਂ ਉੱਨੀ ਸੌ ਇਕਵੰਜਾ ਵਿੱਚ ਅਤੇ ਵੱਡਾ ਵੇਲਾ ਉੱਨੀ ਸੌ ਅਠਵੰਜਾ ਵਿੱਚ ਛਪੇ। ਇਹਨਾਂ ਵਿੱਚ ਉਹਨਾਂ ਉਸ ਦੀ ਸਮਾਜਿਕ ਸੂਝ ਪੱਕ ਰਹੀ ਦਿਖਾਈ ਦਿੰਦੀ ਹੈ। ਉਹ ਕ੍ਰਾਂਤੀ ਵਿੱਚ ਕੂਕਦਾ ਹੋਇਆ ਲਿਖਦਾ ਹੈ, ਭੌਂ ਦੇ ਪੁੱਤਰ ਭੌਂ ਦੇ ਮਾਲਕ ਬਣ ਗਏ, ਭੌਂ ਦੇ ਦੁਸ਼ਮਣ ਰੱਜ ਕੇ ਹੋਏ ਖੁਆਰ, ਹੋਇਆ ਸਰਮਾਏ ਦਾ ਮੈਖਾਨਾ ਵੈਰਾਨ, ਉਤਰਿਆ ਜਗੀਰਦਾਰੀ ਦਾ ਖੁਮਾਰ, ਤ੍ਰੇਤੇ ਵਾਂਗ ਭਸਮ ਮੁੜ ਲੰਕਾ ਹੋਈ, ਵੱਡੀ ਹਿੰਮਤ ਹੋਵਦੀ ਜਾਂ ਕਿ ਦੁਆ, ਦੂਰ ਸਭ ਮਜ਼ਦੂਰਾਂ ਦੀ ਸ਼ੰਕਾ ਹੋਈ। ਜਿਹੜੀ ਵੱਡਾ ਵੇਲਾ ਵਿੱਚ ਮੰਗਲੀ ਤੇ ਗੱਜਣ ਲੋਕ ਹਿੱਤਾਂ ਦੀ ਲੋਕ ਹਿੱਤਾਂ ਲਈ ਜੂਝਣ ਵਾਲੇ ਯੋਧਿਆਂ ਨਾਲ ਸੰਬੰਧਿਤ ਕਵਿਤਾਵਾਂ ਹਨ। ਇਹ ਵੀਰ ਕਥਾਵਾਂ ਹਨ। ਗੱਜਣ ਸਿੰਘ ਕਵਿਤਾ ਵਿੱਚ ਉਹ ਲਿਖਦਾ ਹੈ, ਲੋਕ ਰਾਜ ਦਾ ਲੋਕ ਰਾਜ ਦਾ ਕਰਾਹ ਜਦੋਂ ਚੱਲਣਾ, ਟਿੱਬਿਆਂ ਦਾ ਮਾਣ ਟੱਟਣ ਟੁੱਟਣਾ, ਸਾਥੀਓ ਸਾਥੀਓ ਕੇ ਕਿਰਤ ਅੱਗੇ ਜੱਗ ਝੁਕਣਾ ਲੋਕ ਰਾਜ ਦਾ। ਉਸ ਨੇ ਪੰਜਾਬ ਦੇ ਮੁਜ਼ਾਹਰਿਆਂ ਦੇ ਘੋਲ ਨੂੰ ਆਪਣੀ ਕਵਿਤਾ ਵਿੱਚ ਥਾਂ ਦਿੱਤੀ ਹੈ। ਇਸ ਤੋਂ ਬਿਨਾਂ ਇਸ ਸੰਗ੍ਰਹਿ ਵਿੱਚ ਹੋਰ ਵੀ ਵੀਰ ਕਥਾਵਾਂ, ਗਥਾਵਾਂ ਤੇ ਕ੍ਰਾਂਤੀਕਾਰੀ ਕਵਿਤਾਵਾਂ ਹਨ। ਜੰਦਰੋ ਉੱਨੀ ਸੌ ਚੌਂਹਠ ਈਸਵੀ ਵਿੱਚ, ਜੈਮੀਰ ਉੱਨੀ ਸੌ ਅਠਾਹਠ ਤੇ ਬੂਹੇ ਉਸਦੇ ਮਗਰਲੇ ਕਾਵਿ ਸੰਗ੍ਰਹਿ ਹਨ। ਪਹਿਲੇ ਕਾਵਿ ਸੰਗ੍ਰਹਿ ਵਿੱਚ ਬਾਰਾਂ ਫੁਟਕਲ ਕਵਿਤਾਵਾਂ, ਕੁਝ ਗਜ਼ਲਾਂ ਤੇ ਇੱਕ ਰੋਮਾਂਟਿਕ ਕਵਿਤਾ ਮਦਨ ਤੇ ਕਾਮਦੀ ਹੈ। ਜੰਦਰੇ, ਗੁਲਮੋਹਰ, ਮਨਸੂਰ ਤੇ ਵਣਜਾਰਨ ਇਸ ਸੰਗ੍ਰਹਿ ਦੀਆਂ ਹੋਰ ਪ੍ਰਸਿੱਧ ਕਵਿਤਾਵਾਂ ਹਨ। ਜੈਮੀਰ ਕਾਵਿ ਸੰਗ੍ਰਹਿ ਹਿੰਦ ਰੂਸ ਦੋਸਤੀ ਦੇ ਨਾਂ ਨਾਲ ਸਮਰਪਿਤ ਹੈ। ਇਸ ਦਾ ਨਾਂ ਦੋਹਾਂ ਦੇਸ਼ਾਂ ਭਾਸ਼ਾਵਾਂ ਦੇ ਆਧਾਰ 'ਤੇ ਹੈ, ਜਿਸ ਦਾ ਅਰਥ ਹੈ ਅਮਨ ਦੀ ਜੈ। ਇਸ ਵਿਚਲੀਆਂ ਕਵਿਤਾਵਾਂ ਦੇ ਵਿਸ਼ੇ ਜੰਗ ਵਿਰੋਧੀ ਤੇ ਮਨੁੱਖਤਾਵਾਦੀ ਹਨ। ਇਸ ਸੰਗ੍ਰਹਿ ਬਦਲੇ ਉਸ ਨੂੰ ਸੋਵੀਅਤ ਦੂਤਾਵਾਸ ਵੱਲੋਂ ਨਹਿਰੂ ਪੁਰਸਕਾਰ ਮਿਲਿਆ। ਬੂਹੇ ਕਾਵਿ ਸੰਗ੍ਰਹਿ ਵਿੱਚ ਵੀ ਮਨੁੱਖਵਾਦੀ ਰੰਗ ਪ੍ਰਧਾਨ ਹੈ। ਇਹਨਾਂ ਕਾਵਿ ਸੰਗ੍ਰਹਿਵਾਂ ਤੋਂ ਬਿਨਾਂ ਮੋਹਨ ਸਿੰਘ ਨੇ ਐਡਵਿਨ ਆਰਨਲਡ ਦੇ ਮਹਾਕਾਵਿ ਲਾਈਟ ਆਫ ਏਸ਼ੀਆ ਨੂੰ ਏਸ਼ੀਆ ਦਾ ਚਾਨਣ ਨਾਂ ਹੇਠ ਕਵਿਤਾ ਵਿੱਚ ਅਨੁਵਾਦ ਅਨੁਵਾਦ ਕੀਤਾ। ਇਸ ਕਾ ਇਸ ਕਾ ਮਹਾਕਾਵਿ ਵਿੱਚ ਮਹਾਤਮਾ ਬੁੱਧ ਦਾ ਜੀਵਨ ਤੇ ਧਰਮ ਬਿਆਨ ਕੀਤਾ ਹੈ। ਮੋਹਨ ਸਿੰਘ ਨੇ ਗੁਰੂ ਨਾਨਕ ਦੇਵ ਜੀ ਦੀ ਪੰਜ ਸੌ ਸਾਲਾ ਜਨਮ ਸ਼ਤਾਬਦੀ 'ਤੇ ਨਨਕਾਣ ਮਹਾਕਾਵਿ Punjabi sahat ਨੂੰ ਦਿੱਤਾ। ਇਸ ਦੀ ਕਵਿਤਾ ਉੱਚ ਕੋਟੀ ਦੀ ਹੈ। ਅੱਗੇ ਹੈ, ਮੋਹਨ ਸਿੰਘ ਦੀ ਕਵਿਤਾ ਅਸਲ ਵਿੱਚ ਤਿੰਨ ਪੜਾਵਾਂ ਵਿੱਚੋਂ ਗੁਜ਼ਰਦੀ ਹੈ। ਪਹਿਲੇ ਪੜਾਅ ਵਿੱਚ ਸਾਵੇ ਪੱਤਰ, ਉਹ ਹੁਸਨ ਦਾ ਪੁਜਾਰੀ ਸੀ ਤੇ ਇਸ਼ਕ ਦਾ ਫਟਿਆ ਇੱਕ ਵਾਸ਼ਨਾਵਾਦੀ ਕਵੀ। ਠੀਕ ਹੈ, ਨੈਕਸਟ ਹੈ, ਹਾਂ, ਤੀਜੇ ਦੂਜੇ ਪੜਾਅ ਦੇ ਵਿੱਚ ਜਿਹੜਾ ਸੀਗਾ ਸੀ, ਇਸ ਪੜਾਅ ਵਿੱਚ ਉਸ ਦੀ ਕਲਮ ਵਿੱਚ ਬੜਾ ਜ਼ੋਰ ਹੈ। ਦੂਜੇ ਪੜਾਅ ਕਸੁੰਬੜਾ, ਅਧਵਾਟੇ ਤੇ ਕੱਚ ਸੱਚ ਵਿੱਚ ਉਸ ਦੀ ਚੇਤਨਾ ਨਿਜਤਾ ਵਿੱਚੋਂ ਨਿਕਲ ਕੇ ਸਮਾਜਿਕ ਖੇਤਰ ਵਿੱਚ ਦਾਖਲ ਹੋਣ ਲੱਗਦੀ ਹੈ ਤੇ ਕਲਾ ਪਹਿਲਾਂ ਨਾਲੋਂ ਪਕੇਰੀ ਹੈ। ਤੀਜਾ ਪੜਾਅ ਆਵਾਜ਼ਾਂ, ਜੰਦਰੇ, ਜ਼ਮੀਰ ਤੇ ਬੂਹੇ ਵਿੱਚ ਉਸ ਦੀ ਚੇਤਨਾ ਸਮਾਜਿਕ ਤੇ ਕ੍ਰਾਂਤੀਕਾਰੀ ਸ਼ਕਤੀਆਂ ਦੀ ਸਮਰਥਕ ਬਣ ਜਾਂਦੀ ਹੈ, ਪਰ ਕਲਾ ਦੇ ਪੱਖੋਂ ਕਵਿਤਾ ਉੱਨਤੀ ਨਹੀਂ ਕਰਦੀ। ਉਹ ਛੋਟੀ ਕਵਿਤਾ ਦਾ ਮਹਾਨ ਕਵੀ ਹੈ। ਉਸਨੇ ਛੋਟੀਆਂ ਕਵਿਤਾਵਾਂ ਵਿੱਚ ਬੜੀ ਨਿਪੁੰਨਤਾ ਨਾਲ ਨਿੱਜੀ ਭਾਵ ਭਰੇ ਹਨ। ਮੋਹਨ ਸਿੰਘ ਇੱਕ ਗੀਤਕਾਰ ਦੇ ਤੌਰ 'ਤੇ ਵੀ ਉੱਚਾ ਸਥਾਨ ਰੱਖਦਾ ਹੈ। ਉਸਦੇ ਗੀਤਾਂ ਵਿੱਚ ਸਰਲਤਾ, ਰਾ ਰਾਗ, ਆਮੁਹਾਰਤਾ ਤੇ ਜਜ਼ਬੇ ਦੀ ਬਹੁਲਤਾ ਵਰਗੇ ਗੁਣ ਹਨ। ਕੋਈ ਤੋੜੇ ਵੇ ਕੋਈ ਤੋੜੇ, ਜੇ ਤੂੰ ਬਹਿ ਵੰਜੇ ਮੇਰੇ ਕੋਲ, ਕਹੇ ਤੱਕ ਬੈਠਾ ਮੈਂ ਨੈਣ, ਨਿੱਕਾ ਨਿੱਕਾ ਦਿਲ ਕਰਨਾ, ਕੋਈ ਆਇਆ ਸਾਡੇ ਵਿਹੜੇ ਤੇ ਗੱਲ ਸੁਣੀ ਜਾ ਉਸਦੇ ਪ੍ਰਸਿੱਧ ਗੀਤ ਹਨ। ਨਨਕਾਇਣ ਉਸਦਾ ਮਹਾਂਕਾਵਿ ਹੈ, ਜੋ ਕਿ ਪ੍ਰਕਿਰਤੀ ਅਤੇ ਕੁਦਰਤ ਚਿੱਤਰਣ ਦੇ ਪੱਖੋਂ ਮਹਾਨ ਹੈ। ਕਵਿਤਾ ਤੋਂ ਬਿਨਾਂ ਮੋਹਨ ਸਿੰਘ ਨੇ ਨਿੱਕੀ ਨਿੱਕੀ ਵਾਸ਼ਨਾ ਕਾਵਿ ਸੰਗ੍ਰਹਿ, ਜਵਾਹਰ ਲਾਲ ਨਹਿਰੂ ਦੀ ਇੱਕ ਪੁਸਤਕ ਪਿਤਾ ਵੱਲੋਂ ਧੀ ਨੂੰ ਚਿੱਠੀਆਂ ਅਨੁਵਾਦ, ਧਰਤੀ ਪਾਸਾ ਪਰਤਿਆ, ਪੀਂਘ ਨਿਰਮਲਾ ਤੇ ਗੋਦਾਨ ਅਨੁਵਾਦਿਤ ਨਾਵਲ ਤੇ ਚਰਚਿਤ ਦੇ ਯੁੱਧ ਭਾਸ਼ਣਾਂ ਤੇ ਟ੍ਰੇਵਲੀਅਨ ਦੀ ਇੰਗਲਿਸ਼ ਸੋਸ਼ਲ ਹਿਸਟਰੀ ਅਨੁਵਾਦ ਆਦਿ ਕਿਰਤਾਂ ਵੀ ਪੰਜਾਬੀ ਸਾਹਿਤ ਨੂੰ ਦਿੱਤੀਆਂ। ਇਸ ਪ੍ਰਕਾਰ ਉਹ ਪੰਜਾਬੀ ਸਾਹਿਤ ਦਾ ਉੱਘਾ ਸਾਹਿਤਕਾਰ ਹੋਇਆ। ਠੀਕ ਹੈ, ਇਹ ਤੁਹਾਡੇ ਹੋ ਗਏ ਜੀ ਪ੍ਰੋਫੈਸਰ, ਠੀਕ ਹੈ, ਪ੍ਰੋਫੈਸਰ ਮੋਹਨ ਸਿੰਘ ਜੀ। ਤੇ ਨੈਕਸਟ ਅਸੀਂ ਕਿਸੇ ਹੋਰ ਰਾਈਟਰ ਬਾਰੇ ਕਰਾਂਗੇ।